ਬਾਜੀ ਪੁੱਠੀ ਵੀ ਪੈ ਸਕਦੀ ਹੈ ਤੇ ਬਾਟੀ ਮੂਧੀ ਵੀ ਵੱਜ ਸਕਦੀ ਹੈ। ਲੁਧਿਆਣਾ ਜਿਮਣੀ ਚੋਣ ਦਾ ਨਤੀਜਾ ਆਉਣ ਵਾਲਾ ਹੈ ਤੇ ਉਸ ਤੋਂ ਪਹਿਲਾਂ ਕਈ ਤਰ੍ਹਾਂ ਦੇ ਵੱਡੇ ਅਨੁਮਾਨ ਤੇ ਕਈ ਤਰ੍ਹਾਂ ਦੇ ਸਵਾਲ ਉੱਠ ਰਹੇ ਨੇ। ਤੁਸੀਂ ਵੀ ਸੋਚ ਰਹੇ ਹੋਵੋਗੇ ਕਿ ਲੁਧਿਆਣਾ ਚੋਂ ਜਿੱਤੂਗਾ ਕੌਣ, ਤੇ ਹੁਣ ਅਨੁਮਾਨ ਸਾਹਮਣੇ ਆ ਰਹੇ ਨੇ। ਪਹਿਲਾਂ ਤਾਂ ਮਿੱਤਰੋ, ਜਿਹੜੀ ਇਹ ਲੁਧਿਆਣਾ ਦੇ ਵਿੱਚ ਚੋਣ ਹੋਈ ਹੈ, ਇਹਦੇ 'ਚ ਕਈ ਗੱਲਾਂ ਨੋਟ ਕਰਨ ਵਾਲੀਆਂ ਸੀ। ਪਹਿਲੀ ਗੱਲ, ਆਮ ਆਦਮੀ ਪਾਰਟੀ ਜਿਹਦੇ ਚੁਰਾਨਵੇਂ ਐਮਐਲਏ ਪਹਿਲਾਂ ਹੀ ਪੰਜਾਬ 'ਚ ਹੈਗੇ ਨੇ, ਉਹ ਇਸ ਵਾਰ ਬੜੀ ਡਰੀ ਜਿਹੀ ਹੋਈ। ਭਾਵੇਂ ਆਮ ਆਦਮੀ ਪਾਰਟੀ ਦੇ ਪੰਜਾਬ 'ਚ ਪਹਿਲਾਂ ਹੀ ਚੁਰਾਨਵੇਂ ਐਮਐਲਏ ਜਿੱਤੇ ਹੋਏ ਨੇ, ਪਰ ਇਹਦੇ ਬਾਵਜੂਦ ਵੀ ਲੁਧਿਆਣੇ ਦੇ ਨਤੀਜੇ ਨੂੰ ਲੈ ਕੇ ਆਮ ਆਦਮੀ ਪਾਰਟੀ ਡਰੀ ਜਿਹਾ ਲੱਗ ਰਹੀ ਹੈ, ਟੈਨਸ਼ਨ ਵਿੱਚ ਲੱਗ ਰਹੀ ਹੈ ਔਰ ਇਹਦੇ ਕਈ ਸਾਰੇ ਲੱਛਣ ਪਿਛਲੇ ਦਿਨਾਂ ਤੋਂ ਦਿਸ ਰਹੇ ਨੇ। ਪਰ ਹੁਣ ਸਭ ਤੋਂ ਵੱਡਾ ਸਵਾਲ ਹੈ ਕਿ ਲੁਧਿਆਣੇ ਦੀ ਚੋਣ ਜਿੱਤੂਗਾ ਕੌਣ, ਹਾਰੂਗਾ ਕੌਣ, ਪਹਿਲੇ ਤੇ ਦੂਜੇ ਤੇ ਤੀਜੇ ਤੇ ਚੌਥੇ ਤੇ ਕਿਹੜਾ ਆਊਗਾ? ਇਹਦੇ ਤੇ ਗੱਲ ਕਰਨ ਤੋਂ ਪਹਿਲਾਂ ਆਮ ਆਦਮੀ ਪਾਰਟੀ ਤੁਸੀਂ ਦੇਖੋ, ਜਿਸ ਦਿਨ ਤੋਂ ਇਹ ਚੋਣ ਪ੍ਰਕਿਰਿਆ ਸ਼ੁਰੂ ਹੋਈ ਆ, ਉਸੇ ਦਿਨ ਤੋਂ ਹੀ ਆਮ ਆਦਮੀ ਪਾਰਟੀ ਡਰੀ ਡਰੀ ਨਜ਼ਰ ਆ ਰਹੀ ਸੀ। ਉਹ ਕੋਈ ਬੜੀ ਸਹਿਜ ਅਵਸਥਾ 'ਚ ਨਹੀਂ ਸੀ। ਵੈਸੇ ਤਾਂ ਹਰ ਪਾਰਟੀ ਲਈ ਚੋਣ ਵਕਾਰ ਦਾ ਸਵਾਲ ਹੁੰਦੀ ਹੈ, ਪਰ ਆਮ ਆਦਮੀ ਪਾਰਟੀ ਲਈ ਇਹ ਥੋੜੀ ਜਿਹੀ ਜ਼ਿਆਦਾ ਵਕਾਰ ਦਾ ਸਵਾਲ ਬਣੀ ਪਈ ਸੀ। ਵਕਾਰ ਨਾਲੋਂ ਵੀ ਵੱਧ ਗੱਲ ਇੱਕ ਵੱਡੀ ਜ਼ਰੂਰਤ ਦੀ ਹੈ, ਕਿਉਂਕਿ ਆਮ ਆਦਮੀ ਪਾਰਟੀ ਨੇ ਚੋਣ ਲੜਾਈ ਆ ਸੰਜੀਵ ਅਰੋੜਾ ਨੂੰ, ਤੇ ਸੰਜੀਵ ਅਰੋੜਾ ਪਹਿਲਾਂ ਹੀ ਆਮ ਆਦਮੀ ਪਾਰਟੀ ਵੱਲੋਂ ਰਾਜ ਸਭਾ ਦੇ ਵਿੱਚ ਐਮਪੀ ਹੈ, ਤੇ ਹੁਣ ਉਹਨੂੰ ਚੋਣ ਲੜਾਈ ਕਿਉਂ ਗਈ ਹੈ? ਹੁਣ ਵੱਡੀ ਚਰਚਾ ਰਹੀ ਹੈ, ਜਿਹੜੀ ਕਿ ਲਗਭਗ ਸੱਚ ਹੈ। ਸਭ ਤੋਂ ਵੱਡਾ ਸਵਾਲ ਤਾਂ ਇਹ ਸੀ ਵੀ ਆਮ ਆਦਮੀ ਪਾਰਟੀ ਦੇ ਇੰਨੇ ਸਾਰੇ ਹੋਰ ਆਗੂ ਨੇ, ਲੁਧਿਆਣੇ ਦੇ ਵਿੱਚ ਵੀ ਬਹੁਤ ਆਗੂ ਬੈਠੇ ਨੇ, ਪਰ ਸਾਰਿਆਂ ਨੂੰ ਛੱਡ ਕੇ ਚੋਣ ਉਸ ਸੈਂਕੜੇ ਕਰੋੜਾਂ ਦੇ ਮਾਲਕ ਸੰਜੀਵ ਅਰੋੜੇ ਨੂੰ, ਜਿਹੜਾ ਕਿ ਪਹਿਲਾਂ ਹੀ ਆਮ ਆਦਮੀ ਪਾਰਟੀ ਵੱਲੋਂ ਰਾਜ ਸਭਾ ਦਾ ਐਮਪੀ ਹੈ, ਉਹਨੂੰ ਕਿਉਂ ਲੜਾਈ ਗਈ? ਹੁਣ ਇਹਦੇ ਪਿੱਛੇ ਕਹਾਣੀ ਸਿੱਧੀ ਸਿੱਧੀ ਤੇ ਸਾਫ਼ ਹੈ, ਜਿਹਦੀ ਚਰਚਾ ਪਿਛਲੇ ਦਿਨਾਂ 'ਚ ਵੱਡੇ ਪੱਧਰ ਤੇ ਚੱਲੀ। ਵੇਖੋ ਜੀ, ਕੇਜਰੀਵਾਲ ਸਾਹਿਬ ਜਿਹੜੇ ਹੁਣ ਬਿਲਕੁਲ ਖਾਲੀ ਨੇ, ਕਿਤੇ ਨਾ ਉਹ ਐਮਪੀ ਨੇ, ਨਾ ਐਮਐਲਏ ਨੇ, ਨਾ ਉਹ ਕੁਝ ਹੋਰ ਨੇ। ਦਿੱਲੀ 'ਚ ਲੋਕਾਂ ਨੇ ਹਰਾਤਾ ਬੁਰੀ ਤਰ੍ਹਾਂ, ਤੇ ਕੇਜਰੀਵਾਲ ਸਾਹਿਬ ਨੂੰ ਹੁਣ ਪਾਰਲੀਮੈਂਟ 'ਚ ਭੇਜਣਾ, ਤੇ ਭੇਜਣਾ ਕਿਵੇਂ ਆ? ਰਾਜ ਸਭਾ ਰਾਹੀਂ। ਤੇ ਫਿਰ ਇਸ ਕਰਕੇ ਸੰਜੀਵ ਅਰੋੜਾ ਜਿਹੜੇ ਰਾਜ ਸਭਾ 'ਚ ਐਮਪੀ ਬਣਾਏ ਹੋਏ ਨੇ, ਉਹਨਾਂ ਨੂੰ ਚੋਣ ਲੜਾਈ ਗਈ ਐਮਐਲਏ ਦੀ, ਔਰ ਫਿਰ ਉਹ ਸੀਟ ਜਿਹੜੀ ਖਾਲੀ ਹੋਊਗੀ ਉਹਦੀ, ਉਹਦੇ ਤੇ ਕੇਜਰੀਵਾਲ ਸਾਹਿਬ ਨੂੰ ਰਾਜ ਸਭਾ ਦੇ ਵਿੱਚ, ਪਾਰਲੀਮੈਂਟ 'ਚ ਭੇਜਿਆ ਜਾਊਗਾ। ਇਹ ਆਮ ਆਦਮੀ ਪਾਰਟੀ ਦੀ ਜਿਹੜੀ ਪਲੈਨਿੰਗ ਆ, ਉਹ ਹੈਗੀ ਹੈ। ਹੁਣ ਸੰਜੀਵ ਅਰੋੜਾ ਕਿਹੜਾ ਇੰਨੀ ਛੇਤੀ ਛੱਡਣ ਲੱਗੇ ਸੀ? ਸੰਜੀਵ ਅਰੋੜਾ ਨੂੰ ਵੀ ਕਿਹਾ ਗਿਆ ਵੀ ਭਾਈ, ਤੈਨੂੰ ਕੱਲਾ ਐਮਐਲਏ ਨਹੀਂ, ਨਾਲ ਮੰਤਰੀ ਵੀ ਬਣਾਵਾਂਗੇ। ਇਸੇ ਕਰਕੇ ਫਿਰ ਸੰਜੀਵ ਅਰੋੜਾ ਨੇ ਉਹ ਐਮਪੀ ਦੀ ਸੀਟ ਜਿਹੜੀ ਆ, ਉਹ ਛੱਡ ਕੇ ਤੇ ਐਮਐਲਏ ਬਣਨ ਦੀ ਗੱਲ ਕਬੂਲੀ ਹੋਊਗੀ, ਕਿਉਂਕਿ ਐਵੇਂ ਤਾਂ ਕੋਈ ਛੱਡਦਾ ਨਹੀਂ। ਰਾਜ ਸਭਾ ਦੀ ਮੈਂਬਰੀ ਤਾਂ ਲੰਬਾ ਟਾਈਮ ਪਈ ਆ, ਇਹਦਾ ਟਾਈਮ ਥੋੜਾ ਰਹਿ ਗਿਆ, ਪਰ ਫਿਰ ਕੈਬਨਿਟ ਮੰਤਰੀ ਦਾ ਰੈਂਕ ਨੇ ਉਹਨਾਂ ਨੂੰ ਇੱਧਰ ਚੋਣ ਲੜਵਾਤੀ। ਹੁਣ ਸਭ ਤੋਂ ਵੱਡਾ ਸਵਾਲ, ਪਾਰਟੀ ਦਾ ਨਾਂ ਆਮ ਆਦਮੀ ਪਾਰਟੀ ਤੇ ਜਿਹੜਾ ਐਮਐਲਏ ਖੜਾ ਕੀਤਾ ਉਹ ਸੈਂਕੜੇ ਕਰੋੜਾਂ ਦਾ ਮਾਲਕ ਹੈ, ਸੈਂਕੜੇ ਕਰੋੜਾਂ ਦਾ। ਜਿਹੜਾ ਆਪ ਉਹਨਾਂ ਨੇ ਕਾਗਜ਼ਾਂ 'ਚ ਭਰ ਕੇ, ਜਿੱਦਣ ਕਾਗਜ਼ ਭਰਿਆ ਉਹ ਵੇਰਵਾ ਦਿੱਤਾ, ਉਹਦੇ ਹਿਸਾਬ ਨਾਲ ਵੀ ਉਹ ਸੈਂਕੜੇ ਕਰੋੜਾਂ ਦੇ ਮਾਲਕ ਨੇ। ਪਰ ਲੋਕ ਦੱਸਦੇ ਨੇ ਸੈਂਕੜੇ ਨਹੀਂ, ਸੰਜੀਵ ਅਰੋੜਾ ਸਾਹਿਬ ਹਜ਼ਾਰਾਂ ਕਰੋੜਾਂ ਦੇ ਮਾਲਕ ਨੇ। ਅੱਛਾ, ਹੁਣ ਆਮ ਆਦਮੀ ਪਾਰਟੀ ਦੀ ਹਾਲਤ ਕੀ ਹੈ ਇਸ ਚੋਣ ਨੂੰ ਲੈ ਕੇ? ਸੱਚਮੁੱਚ ਆਮ ਆਦਮੀ ਪਾਰਟੀ ਡਰੀ ਹੋਈ ਹੈ। ਚੋਣ ਨਤੀਜਾ ਤਾਂ ਭਾਵੇਂ ਆਮ ਆਦਮੀ ਪਾਰਟੀ ਦੇ ਪੱਖ 'ਚ ਆ ਸਕਦਾ ਹੈ, ਕਿਉਂਕਿ ਸਰਕਾਰ ਕਿਹਦੀ ਪੰਜਾਬ 'ਚ? ਆਮ ਆਦਮੀ ਪਾਰਟੀ ਦੀ। ਪੁਲਿਸ ਕਿਹਦੇ ਕੰਟਰੋਲ 'ਚ ਸੀ? ਅਫਸਰ ਕਿਹਦੇ ਕੰਟਰੋਲ 'ਚ ਸੀ? ਜਿਨ੍ਹਾਂ ਨੇ ਵੋਟਾਂ ਪਾਉਣ ਤੇ ਜਿਨ੍ਹਾਂ ਦੀਆਂ ਡਿਊਟੀਆਂ ਸੀ ਮਾਸਟਰਾਂ ਜਾਂ ਹੋਰਾਂ ਦੀਆਂ, ਉਹ ਕਿਹਦੇ ਕੰਟਰੋਲ 'ਚ ਸੀ? ਤੁਹਾਨੂੰ ਪਤਾ ਹੀ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਸੀ, ਸਭ ਕੁਝ ਉਹਨਾਂ ਦੇ ਹੱਥ 'ਚ ਸੀ। ਸੋ ਜਿਮਣੀ ਚੋਣ ਜਦੋਂ ਕੋਈ ਹੁੰਦੀ ਹੈ ਤਾਂ ਉਹ ਆਮ ਤੌਰ ਤੇ ਜਿਹੜੀ ਪਾਰਟੀ ਦੀ ਸਰਕਾਰ ਹੁੰਦੀ ਉਹ ਜਿੱਤ ਜਾਂਦੀ ਹੁੰਦੀ ਹੈ। ਜਿੱਤ ਭਾਵੇਂ ਜਾਣਾ ਹੈ, ਪਰ ਫਿਰ ਵੀ ਆਮ ਆਦਮੀ ਪਾਰਟੀ ਦਾ ਦਿਲ ਧੁੜਕੂ ਧੁੜਕੂ ਤੌਖਲੇ ਕਰੀ ਜਾਂਦਾ ਹੈ। ਕਿਉਂ? ਕਿਉਂਕਿ ਆਮ ਆਦਮੀ ਪਾਰਟੀ ਪਹਿਲਾਂ ਲੋਕਾਂ ਨੂੰ ਕਹਿੰਦੀ ਸੀ, ਭਗਵੰਤ ਮਾਨ ਸਾਹਿਬ ਕਹਿੰਦੇ ਰਹੇ, ਤੁਸੀਂ ਸਾਰਿਆਂ ਨੇ ਸੁਣਿਆ ਵੀ ਜੇਕਰ ਕਿਸੇ ਪਾਰਟੀ ਦੀ ਸਰਕਾਰ ਬਣ ਜੇ ਤੇ ਉਹਨੂੰ ਫਿਰ ਦੁਬਾਰਾ ਜੇ ਕੋਈ ਵੋਟਾਂ ਆਉਣ ਤਾਂ ਉਹਨੂੰ ਵੋਟਾਂ ਮੰਗਣ ਦੀ ਲੋੜ ਨਹੀਂ ਪੈਣੀ ਚਾਹੀਦੀ, ਉਹਦੇ ਕੰਮਾਂ ਨੂੰ ਵੇਖ ਕੇ ਆਪਣੇ ਆਪ ਵੋਟ ਪੈਣੀ ਚਾਹੀਦੀ ਆ, ਫੇਰ ਉਸ ਪਾਰਟੀ ਨੇ ਕੰਮ ਕੀਤਾ ਹੁੰਦਾ। ਪਰ ਹੁਣ ਹੋਇਆ ਕੀ? ਤੁਸੀਂ ਦੇਖੋ, ਲੁਧਿਆਣੇ ਦੀ ਇਸ ਜਿਮਣੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਗਲੀਆਂ 'ਚ ਘਰ ਘਰ ਜਾ ਕੇ ਵੋਟ ਮੰਗਦੀ ਨਜ਼ਰ ਆਈ। ਹੁਣ ਕੀ ਆਮ ਆਦਮੀ ਪਾਰਟੀ ਨੇ ਕੰਮ ਨਹੀਂ ਸੀ ਕੀਤੇ? ਆ ਪਿੱਛੇ ਐਮਪੀ ਦੀਆਂ ਚੋਣਾਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਨੇ ਟਿੱਲ ਵਾਲਾ ਜ਼ੋਰ ਲਾ ਕੇ ਘਰ ਘਰ ਜਾ ਕੇ ਵੋਟਾਂ ਮੰਗੀਆਂ, ਪਰ ਪੰਜਾਬ 'ਚ ਫਿਰ ਵੀ ਐਮਪੀ ਦੀ ਚੋਣ ਦੇ ਵਿੱਚ ਜਿਹੜੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਕਹਿੰਦੇ ਸੀ ਜਿੱਤਾਂਗੇ, ਉਹ ਤੇਰਾਂ ਚੋਂ ਤਿੰਨ ਰਹਿ ਗਈਆਂ ਤੇ ਬਾਕੀਆਂ ਤੇ ਸੂਪੜਾ ਸਾਫ਼ ਆਮ ਆਦਮੀ ਪਾਰਟੀ ਦਾ ਪੰਜਾਬ 'ਚੋਂ ਹੋ ਗਿਆ। ਤੇ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੇ ਅਨੁਮਾਨ ਨੇ ਉਹ ਦਿਖੀ ਆਮ ਆਦਮੀ ਪਾਰਟੀ ਨੂੰ ਵੀ ਜਾਂਦੇ ਨੇ। ਪਹਿਲਾਂ ਵਾਂਗੂ ਨਹੀਂ ਬਾਨਵੇਂ ਬੋਨਵੇਂ ਜਿਤਾਉਂਦੇ ਲੋਕ। ਹੁਣ ਦੋ ਹਜ਼ਾਰ ਸਤਾਈ 'ਚ ਟੈਨਸ਼ਨ, ਚਿੰਤਾ ਆਮ ਆਦਮੀ ਪਾਰਟੀ ਦੀ ਅੱਜ ਨਾਲੋਂ ਕਿਤੇ ਜ਼ਿਆਦਾ ਹੋਊਗੀ। ਹੁਣ ਤੁਸੀਂ ਦੇਖੋ, ਲੁਧਿਆਣੇ ਦੀ ਚੋਣ ਦੇ ਵਿੱਚ ਭਗਵੰਤ ਮਾਨ ਸਾਹਿਬ ਉਹ ਵੋਟਾਂ ਪੈਣ ਤੋਂ ਚਾਰ ਦਿਨ ਪਹਿਲਾਂ ਹੀ ਉਡਾਰੀ ਮਾਰ ਗਏ, ਕਹਿੰਦੇ ਜੀ ਉਹ ਬਿਮਾਰ ਹੋ ਗਏ ਨੇ। ਕੇਜਰੀਵਾਲ ਸਾਹਿਬ ਵੀ ਚਾਰ ਦਿਨ ਪਹਿਲਾਂ ਹੀ ਨਿਕਲ ਗਏ ਛੱਡ ਕੇ ਮੈਦਾਨ, ਕਹਿੰਦੇ ਜੀ ਉਹਨਾਂ ਨੂੰ ਉਧਰ ਕੰਮ ਪੈ ਗਿਆ। ਹੋਰ ਵੀ ਜਿਹੜੇ ਵੱਡੇ ਲੀਡਰ ਸੀ, ਪੰਜਾਬ ਦੇ ਨਾਮੀ ਮੰਤਰੀ ਸੀ, ਉਹ ਕੋਈ ਬਹੁਤਾ ਨਜ਼ਰ ਨਹੀਂ ਆਏ ਲੁਧਿਆਣੇ ਵਾਲੀ ਚੋਣ 'ਚ। ਆਮ ਆਦਮੀ ਪਾਰਟੀ ਨੇ ਟਿੱਲ ਪੂਰਾ ਲਾਇਆ, ਪਰ ਕਿਤੇ ਨਾ ਕਿਤੇ ਹਾਰ ਦਾ ਠੀਕਰਾ ਕੋਈ ਵੀ ਆਪਣੇ ਸਿਰ ਲੈਣਾ ਨਹੀਂ ਚਾਹੁੰਦਾ। ਹਾਲਾਂਕਿ ਮੈਨੂੰ ਲੱਗਦਾ ਵੀ ਸੱਤਾ ਸਰਕਾਰ ਹੋਣ ਕਰਕੇ ਜਿੱਤ ਇਹਨਾਂ ਨੇ ਜਾਣਾ, ਪਰ ਇਹਦੇ ਬਾਵਜੂਦ ਆਮ ਆਦਮੀ ਪਾਰਟੀ ਡਰੀ ਹੋਈ ਆ। ਹੁਣ ਜਿੱਤੂ ਕੌਣ? ਦੇਖੋ ਜੀ, ਦਾਅਵੇ ਤਾਂ ਸਾਰੇ ਕਰਦੇ ਨੇ, ਪਰ ਟੱਕਰ ਜਿਹੜੀ ਆ ਉਹ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿਚਾਲੇ ਹੈਗੀ ਆ। ਪਰ ਇੱਕ ਬਹੁਤ ਵੱਡਾ ਫੈਕਟਰ ਹੈ ਜਿਹੜੀ ਬੀਜੇਪੀ ਆ। ਜਦੋਂ ਐਮਪੀ ਦੀ ਚੋਣ ਪਿਛਲੇ ਟਾਈਮ 'ਚ ਹੋਈ ਆ, ਜਦੋਂ ਰਵਨੀਤ ਬਿੱਟੂ ਨੇ ਚੋਣ ਲੜੀ ਹੈ, ਇਸ ਹਲਕੇ 'ਚੋਂ ਜਿੱਥੇ ਹੁਣ ਵੋਟਾਂ ਪਈਆਂ ਨੇ, ਸਭ ਤੋਂ ਵੱਧ ਵੋਟ ਬੀਜੇਪੀ ਨੂੰ ਪਈ ਸੀ ਇਸ ਹਲਕੇ 'ਚੋਂ, ਔਰ ਇੱਥੇ ਬੀਜੇਪੀ ਦਾ ਆਧਾਰ ਬਹੁਤ ਹੈ। ਇਸ ਕਰਕੇ ਆਮ ਆਦਮੀ ਪਾਰਟੀ ਦਾ ਜਿਹੜਾ ਦਿਲ ਆ ਹੋਰ ਧੁੜਕੂ ਧੁੜਕੂ ਕਰਦਾ ਵੀ ਯਾਰ ਕਿਤੇ ਐ ਨਾ ਹੋਵੇ ਵੀ ਆ ਜਿਹੜਾ ਬੀਜੇਪੀ ਦਾ ਕੈਂਡੀਡੇਟ ਹੈ ਉਹ ਹੀ ਬਾਜੀ ਮਾਰ ਜੇ। ਪਰ ਮੁੱਖ ਮੁਕਾਬਲਾ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ, ਤੀਜੇ ਨੰਬਰ ਤੇ ਬੀਜੇਪੀ ਜਾਪਦੀ ਹੈ ਔਰ ਚੌਥੇ ਨੰਬਰ ਤੇ ਅਕਾਲੀ ਦਲ ਆ ਸਕਦਾ ਹੈ, ਜੋ ਚੁਫੇਰਿਓਂ ਅਨੁਮਾਨ ਆ ਰਹੇ ਨੇ। ਐਗਜ਼ਿਟ ਪੋਲ ਤਾਂ ਹੁਣ ਤੱਕ ਆਇਆ ਕੋਈ ਨਹੀਂ, ਇੱਕ ਸੀਟ ਦਾ ਆਵੇ ਵੀ ਕੀ, ਪਰ ਐਗਜ਼ਿਟ ਪੋਲ ਵਾਂਗ ਸਭ ਕੁਝ ਕਲੀਅਰ ਜਾਪ ਰਿਹਾ। ਹੁਣ ਦੇਖੋ ਤੁਸੀਂ, ਇੱਕ ਗੱਲ ਆਮ ਆਦਮੀ ਪਾਰਟੀ ਨੂੰ ਮੈਂ ਕਹਿਣੀ ਚਾਹਣਾ ਵੀ ਮਿੱਤਰੋ, ਤੁਸੀਂ ਕਹਿੰਦੇ ਸੀ ਵੀ ਵੋਟਾਂ ਕੰਮ ਵੇਖ ਕੇ ਪੈਂਦੀਆਂ ਨੇ, ਤਾਂ ਫਿਰ ਜਾਂ ਤਾਂ ਕੰਮ ਸੁਧਾਰ ਲਓ ਤੇ ਜਾਂ ਬੋਰੀ ਬਿਸਤਰਾ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਪਹਿਲਾਂ ਆਪਣਾ ਬੰਨ੍ਹ ਕੇ ਰੱਖੋ। ਵੇਖੋ, ਸਿੱਧੀ ਤੇ ਸਾਫ਼ ਗੱਲ ਆ, ਦਿੱਲੀ 'ਚ ਤੁਹਾਨੂੰ ਕਦੇ ਨਹੀਂ ਤੁਸੀਂ ਸੋਚਿਆ ਸੀ ਵੀ ਕੇਜਰੀਵਾਲ ਨੂੰ ਵੀ ਲੋਕ ਹਰਾ ਦੇਣਗੇ, ਪਰ ਲੋਕ ਅੱਕ ਗਏ, ਲੋਕਾਂ ਨੇ ਹਰਾਤਾ। ਪੰਜਾਬ ਦੇ ਵਿੱਚ ਵੀ ਇਦਾਂ ਹੋ ਸਕਦਾ ਹੈ, ਕਿਉਂਕਿ ਪੰਜਾਬ 'ਚ ਦੋ ਹਜ਼ਾਰ ਬਾਈ 'ਚ ਜਿਹੜੇ ਕਿਸਾਨਾਂ ਨੇ ਤੁਹਾਨੂੰ ਵੋਟਾਂ ਇਹ ਸੁਣ ਕੇ ਪਾਈਆਂ ਸੀ ਵੀ ਪੰਜ ਮਿੰਟਾਂ 'ਚ ਐਮਐਸਪੀ ਮਿਲ ਜੇਗੀ, ਉਹਨਾਂ ਨੇ ਅਗਲੀਆਂ ਵੋਟਾਂ 'ਚ ਤੁਹਾਨੂੰ ਵੋਟ ਨਹੀਂ ਜੇ ਪਾਉਣੀ। ਦੋ ਹਜ਼ਾਰ ਬਾਈ 'ਚ ਜਿਹੜੇ ਬੇਰੁਜ਼ਗਾਰਾਂ ਨੇ ਇਹ ਸੁਣ ਕੇ ਵੋਟ ਪਾਈ ਸੀ ਵੀ ਨੌਕਰੀਆਂ ਵਾਧੂ ਕਰ ਦਿਆਂਗੇ, ਹਰਾ ਪੈਨ ਆਉਂਦਿਆਂ ਬੇਰੁਜ਼ਗਾਰੀ ਖਤਮ, ਉਹ ਹੁਣ ਬੇਰੁਜ਼ਗਾਰ ਧਰਨੇ ਲਾ ਰਹੇ ਸੀ। ਲੁਧਿਆਣਾ ਚਾਰ ਚੁਫੇਰਿਓਂ ਘੇਰੀ ਰੱਖਿਆ ਬੇਰੁਜ਼ਗਾਰਾਂ ਨੇ, ਉਹਨਾਂ ਨੇ ਵੀ ਦੋ ਹਜ਼ਾਰ ਸਤਾਈ ਚ ਵੋਟ ਨਹੀਂ ਜੇ ਪਾਉਣੀ। ਜਿਹੜੀਆਂ ਔਰਤਾਂ ਨੇ ਤੁਹਾਨੂੰ ਵੋਟ ਇਹ ਸੋਚ ਕੇ ਪਾਈ ਸੀ ਵੀ ਇੱਕ ਹਜ਼ਾਰ ਰੁਪਈਆ ਮਹੀਨਾ ਮਿਲਿਆ ਕਰੇਗਾ, ਦੋ ਹਜ਼ਾਰ ਸਤਾਈ ਚ ਵੋਟ ਹੁਣ ਉਹਨਾਂ ਨੇ ਵੀ ਨਹੀਂ ਜੇ ਪਾਉਣੀ। ਤੇ ਜਿਹੜੇ ਕੱਚੇ ਮੁਲਾਜ਼ਮਾਂ ਨੂੰ ਇਹ ਕਹਿ ਕੇ ਵੋਟ ਪਵਾਈ ਗਈ ਸੀ ਦੋ ਹਜ਼ਾਰ ਬਾਈ ਚ ਵੀ ਪੱਕੇ ਕਰ ਦਿਆਂਗੇ, ਦੋ ਹਜ਼ਾਰ ਸਤਾਈ ਚ ਵੋਟ ਉਹਨਾਂ ਨੇ ਵੀ ਨਹੀਂ ਪਾਉਣੀ।
ਤੇ ਜਿਹੜੇ ਬਾਕੀ ਤਬਕੇ, ਖਾਸ ਕਰ ਸਾਡਾ ਮਜ਼ਦੂਰ ਭਾਈਚਾਰਾ, ਜਿਨ੍ਹਾਂ ਨੂੰ ਮਘਦਾ ਰਹੀਂ ਵੇ ਸੂਰਜਾ, ਕੰਮੀਆਂ ਦੇ ਵਿਹੜੇ, ਇਹੋ ਜਿਹੇ ਗੀਤ ਗਾ ਗਾ ਕੇ ਨੇੜੇ ਲਾਇਆ ਗਿਆ, ਦੋ ਹਜ਼ਾਰ ਸਤਾਈ ਚ ਵੋਟ ਉਹਨਾਂ ਨੇ ਵੀ ਨਹੀਂ ਪਾਉਣੀ, ਕਿਉਂਕਿ ਉਹਨਾਂ ਨੇ ਵੀ ਵੇਖ ਲਿਆ ਵੀ ਸਾਡੀ ਜ਼ਿੰਦਗੀ ਦਾ ਕੁਝ ਨਹੀਂ ਸੁਧਰਿਆ, ਕੁਝ ਨਹੀਂ ਸੌਰਿਆ। ਮੈਂ ਇਹ ਨਹੀਂ ਕਹਿੰਦਾ ਵੀ ਪਿਛਲੀਆਂ ਪਾਰਟੀਆਂ ਬੜੀਆਂ ਚੰਗੀਆਂ ਸੀ, ਬੇੜਾ ਉਹਨਾਂ ਨੇ ਵੀ ਗਰਕ ਹੀ ਕੀਤਾ ਹੋਇਆ ਸੀ। ਕਾਰਪੋਰੇਟ ਘਰਾਣਿਆਂ ਨਾਲ ਮਿਲ ਕੇ ਚੱਲਦੀਆਂ ਸੀ, ਪੂੰਜੀਪਤੀਆਂ ਅਮੀਰਾਂ ਨਾਲ ਮਿਲ ਕੇ ਚੱਲਦੀਆਂ ਸੀ, ਔਰ ਜਿਹੜੀ ਆਮ ਜਨਤਾ ਹੈ ਉਹਦੇ ਉਹ ਵੀ ਉਲਟੀ ਚੱਲਦੀਆਂ ਰਹੀਆਂ, ਤੇ ਹਾਲ ਤੁਹਾਡਾ ਵੀ ਇਹੋ ਹੀ ਆ। ਇਸ ਕਰਕੇ ਦੋ ਹਜ਼ਾਰ ਸਤਾਈ ਦੇ ਵਿੱਚ ਥੋੜਾ ਸੰਭਲ ਕੇ ਆਇਓ। ਅੱਜ ਦੀ ਜਿਹੜੀ ਸਥਿਤੀ ਆ ਲੁਧਿਆਣੇ ਦੀਆਂ ਚੋਣਾਂ ਦੀ, ਉਹਦੇ ਵਿੱਚ ਆਮ ਆਦਮੀ ਪਾਰਟੀ ਬਾਜੀ ਮਾਰ ਸਕਦੀ ਆ। ਬਾਜੀ ਵੀ ਕਾਹਦੀ ਆ? ਸਰਕਾਰ ਉਹਨਾਂ ਦੀ ਆ, ਸਾਰੀ ਸਰਕਾਰੀ ਮਸ਼ੀਨਰੀ ਉਹਨਾਂ ਦੇ ਹੱਥ 'ਚ ਸੀ। ਇਸ ਕਰਕੇ ਆਮ ਆਦਮੀ ਪਾਰਟੀ ਚੋਣ ਜਿੱਤ ਸਕਦੀ ਹੈ, ਪਰ ਕੋਈ ਬਹੁਤ ਵੱਡੀ ਜਿੱਤ ਜਿੱਤ ਲੈਣ ਇਹਦੀ ਸੰਭਾਵਨਾ ਬਹੁਤ ਘੱਟ ਆ। ਥੋੜੇ ਬਹੁਤ ਵੋਟਾਂ ਦੇ ਫਰਕ ਨਾਲ ਜਿੱਤ ਸਕਦੇ ਆ। ਵੇਖੋ, ਪਿਛਲੇ ਦਿਨੀ ਜਿਹੜੀਆਂ ਖਬਰਾਂ ਆਈਆਂ ਜਦੋਂ ਵੋਟਾਂ ਪੈ ਰਹੀਆਂ ਸੀ, ਉਸ ਤੋਂ ਇੱਕ ਦਿਨ ਪਹਿਲਾਂ ਜਦੋਂ ਚੋਣ ਮਤਲਬ ਜਿਹੜਾ ਪ੍ਰਚਾਰ ਬੰਦ ਹੋ ਚੁੱਕਾ ਸੀ, ਉਦੋਂ ਚੁਫੇਰਿਓਂ ਇਹ ਖਬਰਾਂ ਆਈਆਂ, ਦੋਸ਼ ਲੱਗੇ ਵੀ ਆਮ ਆਦਮੀ ਪਾਰਟੀ ਲੋਕਾਂ 'ਚ ਰਾਸ਼ਨ ਵੰਡ ਰਹੀ ਹੈ, ਆਮ ਆਦਮੀ ਪਾਰਟੀ ਲੋਕਾਂ 'ਚ ਬੈਗ ਵੰਡ ਰਹੀ ਹੈ, ਆਮ ਆਦਮੀ ਪਾਰਟੀ ਸੂਟ ਵੰਡ ਰਹੀ ਹੈ ਔਰਤਾਂ ਨੂੰ। ਇਹ ਖਬਰਾਂ ਆਈਆਂ, ਇਹ ਦੋਸ਼ ਲੱਗੇ। ਹੁਣ ਜੇ ਆਮ ਆਦਮੀ ਪਾਰਟੀ ਡਰੀ ਨਾ ਹੁੰਦੀ, ਜੇ ਟੈਨਸ਼ਨ 'ਚ ਨਾ ਹੁੰਦੀ, ਤਾਂ ਫਿਰ ਆਹ ਸਾਰਾ ਕੁਝ ਕਰਨ ਦੀ ਲੋੜ ਹੀ ਨਹੀਂ ਸੀ, ਫਿਰ ਆਹ ਦੋਸ਼ ਲੱਗਣੇ ਹੀ ਨਹੀਂ ਸੀ। ਸੋ ਆਮ ਆਦਮੀ ਪਾਰਟੀ ਤਾਂ ਕਹਿੰਦੀ ਹੈ ਵੀ ਉਹ ਭਾਈ ਵੰਡੇ ਦੂਜਿਆਂ ਨੇ, ਨਾਂ ਸਾਡਾ ਲਾਉਂਦੇ ਸੀ। ਪਰ ਵੇਖੋ, ਕੁਝ ਵੀ ਹੈ, ਪਰ ਦੋਸ਼ ਤੇ ਆਮ ਆਦਮੀ ਪਾਰਟੀ ਤੇ ਲੱਗੇ। ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਉੱਥੇ ਇਲੈਕਸ਼ਨ ਕੰਪੇਨ ਕਰ ਰਹੇ ਸੀ, ਉਹਨਾਂ ਨਾਲ ਮੇਰੀਆਂ ਪਰਸਨਲ ਗੱਲਾਂ ਹੋਈਆਂ। ਉਹ ਵੀ ਇਹ ਮੰਨਦੇ ਸੀ ਵੀ ਯਾਰ ਮੁਕਾਬਲਾ ਤਾਂ ਫਸਵਾਂ, ਇਸ ਵਾਰ ਟੱਕਰ ਤਾਂ ਫਸਵੀਂ ਆ। ਉਹਨਾਂ ਨੂੰ ਵੀ ਨਹੀਂ ਲੱਗ ਰਿਹਾ ਸੀ ਵੀ ਅਸੀਂ ਤਾਂ ਬਸ ਆਸਾਨੀ ਨਾਲ ਜਿੱਤ ਜਾਣਾ। ਤੇ ਸੰਜੀਵ ਅਰੋੜਾ ਸਾਹਿਬ, ਉਹ ਵੀ ਮੈਨੂੰ ਦੋ ਤਿੰਨ ਵਾਰੀ ਉਹਨਾਂ ਦੇ ਨਾਲ ਉੱਥੇ ਗੱਲਬਾਤ ਹੋਈ ਹੈ, ਉਹ ਵੀ ਟੈਨਸ਼ਨ ਜਿਹੀ 'ਚ ਹੀ ਲੱਗੇ, ਰਿਲੈਕਸ ਨਹੀਂ ਲੱਗੇ, ਜਿਵੇਂ ਕਿਸੇ ਉਮੀਦਵਾਰ ਨੂੰ ਐ ਹੋਵੇ ਕਿ ਮੈਂ ਤਾਂ ਜਿੱਤ ਹੀ ਜਾਣਾ। ਬਾਕੀ ਤੁਸੀਂ ਆਪਣਾ ਵਿਚਾਰ ਲਿਖ ਦਿਓ, ਤੁਹਾਨੂੰ ਕੀ ਲੱਗਦਾ। ਬਹੁਤ ਮਿਹਰਬਾਨੀ, ਸ਼ੁਕਰੀਆ।